ਆਏ ਹਾਏ ਦੱਸ, ਜੇ ਇਹਨਾਂ ਵਿਚਾਰਿਆਂ ਨੂੰ ਸਾਫ਼ ਕਰਾਂਗੇ ਤੇ ਇਹਨਾਂ 'ਚ ਨਵੇਂ ਬੂਟੇ ਲਾਵਾਂਗੇ, ਬਰਸਾਤ ਨਾਲ ਤੇ ਗੰਦ ਪੈ ਜਾਣਾ ਵਿੱਚ।
ਕੀ ਕਰਨੀ ਆ?
ਆਹ ਜਿਹੜੇ ਬੂਟੇ ਸੁੱਕੇ ਜੇ ਉਹਨਾਂ ਨੂੰ ਮੈਂ ਕਿਹਾ ਪੁੱਟਾਂ ਤੇ ਨਾਲ ਆਹ ਘਾਹ ਘੂਹ ਜਿਹਾ ਹੋਇਆ ਤੇ ਇਹਨਾਂ ਨੂੰ ਕਰਕੇ ਤੇ ਮੈਂ ਕਿਹਾ ਗੋਡ ਕੇ ਨਵੇਂ ਲਿਆ ਕੇ ਬੂਟੇ ਫੁੱਲ ਫਲ ਲਾਉਣੇ, ਸੋਹਣੇ ਲੱਗਣਗੇ ਹਨਾ, ਬਰਸਾਤ 'ਚ ਮੀਂਹ ਪੈਂਦਾ ਫੁੱਲ ਖਿੜ।
ਆਹੋ, ਬਰਸਾਤ ਮੀਂਹ ਪੈਂਦੇ ਹੁਣ ਵਧੀਆ ਲੱਗਣੀ ਮੈਨੂੰ ਲੈ।
ਆਹ ਆਹ ਵੇਖੋ, ਆਹ ਸਭ ਸੁੱਕ ਗਏ, ਇੱਧਰ ਵੇਖੋ ਕਿੱਦਾਂ ਜੜ੍ਹਾਂ, ਆਹ ਵੇਖੋ ਸਾਰੀਆਂ।
ਆਹੋ, ਮੇਰੀ ਗੱਲ ਸੁਣ, ਮੈਨੂੰ ਪੌੜੀਆਂ ਚੇਤਾ ਆਇਆ, ਕੱਲ ਮੇਰੇ ਨੂੰ ਇੱਥੋਂ ਪੌੜੀਆਂ ਤੋਂ ਉਤਰਨ ਦਿਆ ਸਾਬੀ, ਤੇ ਇੰਨਾ ਔਖਾ ਜੇ ਮੈਨੂੰ ਖਾ ਜਾਣਾ ਹੁੰਦਾ ਇੱਥੋਂ ਹੀ।
ਆਹ ਹਾਂ। ਕੌਣ? ਅੱਛਾ। ਉਹ ਸਾਬੀ ਹੁਣਾਂ ਦੀ ਤੇ ਨੀਤ ਹੀ ਬਦਲੀ ਪਈ ਆ, ਪਤਾ ਨਹੀਂ ਦੋਵਾਂ ਜੀਆਂ ਨੂੰ ਕਿਹੜੇ ਭੂੰਡ ਲੜ ਗਏ ਆ। ਮੰਨਿਆ ਜਿਹੜਾ ਆਪਾਂ ਕੰਮ ਕੀਤਾ ਉਹ ਹੈ ਹੀ ਆ, ਹੈਂ, ਪਰ ਇਹਨਾਂ ਨੂੰ ਭੇਤ ਤੇ ਨਹੀਂ ਉਹ ਗੱਲ ਦਾ।
ਚਲੋ ਗੱਲ ਵੱਖਰੀ ਆ, ਪਰ ਬੰਦੇ ਨੂੰ ਥੋੜਾ ਬਹੁਤਾ ਚਾਹੀਦਾ ਮਤਲਬ। ਆਹੋ, ਭੇਦ ਨਹੀਂ ਹੈਗਾ ਨਾ, ਪਰ ਆਪਣਾ ਹੀ ਨਾ ਅੜੰਗਾ ਲਾਈ ਜਾਣਾ ਇਹਨਾਂ ਨੇ। ਉਹ ਤੇਰੇ ਸੱਟ ਲੱਗ ਜੂਗੀ, ਇੱਧਰ ਆਇਆ ਪੁੱਤ, ਥੱਲੇ ਆ ਜਾ ਗਾ, ਇੱਧਰ ਆਇਆ ਥੱਲੇ, ਵੇਖ ਲਾ।
ਆਹੋ ਵੇ ਤੂੰ ਪਰੇ ਕਿਉਂ ਨਹੀਂ ਹੁੰਦਾ? ਇਹੋ ਹੀ ਕੰਮ ਬਸ ਇਹਨੇ ਕਰਨਾ ਵਾ। ਚੱਲ ਜਾ ਭੱਜ ਜਾ ਮੰਮੀ ਕੋਲ ਜਾ।
ਚੱਲ ਕਰ ਲੈਂਦੇ, ਕੋਈ ਗੱਲ ਨਹੀਂ, ਨਿਆਣਾ ਵਾ ਨਿਆਣਾ, ਚੱਲ ਕੋਈ ਗੱਲ ਨਹੀਂ, ਕਰ ਦੇ ਕੋ।
ਨਹੀਂ ਮੈਂ ਤਾਂ ਕੁਛ ਵੀ ਨਹੀਂ ਆਂਦੀ, ਮੈਂ ਸਗੋਂ ਪਿਆਰ ਕਰਦੀ ਆ, ਮੈਂ ਨਹੀਂ ਆ ਇੱਥੇ ਕੀੜਾ ਕੂੜਾ ਕੋਈ ਲੜਾ ਲੂਗਾ।
ਹਾਂ ਆਹੋ,
ਜਾ ਪੁੱਤ ਮੰਮੀ ਕੋਲ ਚੱਲ ਜਾ, ਜਾਂ ਦਾਦੀ ਮੰਮਾ ਕੋਲ ਚੱਲ ਜਾ, ਜਾ ਮੇਰਾ ਪੁੱਤ ਭੱਜ ਜਾ।
ਇਹਨੂੰ ਲੱਗਦਾ ਮੈਨੂੰ ਕੋਈ ਨਾ ਕੋਈ ਨਾ ਕਿਸੇ ਨਾ ਕੋਈ ਬੰਦੇ ਨੇ ਚੁੱਕਣਾ ਹੀ ਆ, ਤਾਂ ਹੀ ਕਰਕੇ ਇਦਾਂ ਦੇ ਕੰਮ ਕਰਦਾ ਵਾ ਇਹ ਹੁਣ।
ਜਾਂ ਤੇ ਕਿਸੇ ਨੇ ਉਹ ਹੀ ਸ਼ਰੀਕੇ ਸ਼ਰੂਕੇ ਵਾਲੇ ਨੇ ਚੁੱਕਣਾ ਦਿੱਤੀ ਆ ਵੀ ਡਿਊਟੀ ਜਾਂਦਾ, ਕੰਮ ਕਾਰ ਕਰਦਾ ਆਪਣਾ।
ਵਾਹ, ਘਰ ਬੜਾ ਸਾਂਭੀ ਜਾਂਦੇ, ਆਪਣਾ ਕਰੀ ਜਾਂਦੇ ਸਾਰਾ ਕੰਮ।
ਇਹ ਆ ਵੀ ਲੋਕੀ ਵੇਂਹਦੇ ਤੇ ਹੈ ਹੀ ਆ।
ਹਾਂ, ਲੋਕੀ ਜਰਦੇ ਤੇ ਹੈ ਨਹੀਂ ਕਿਸੇ ਚੀਜ਼ ਨੂੰ।
ਕਿਸੇ ਕੰਜਰ ਨੂੰ ਬਾਹਰੋਂ ਸ਼ੱਕ ਹੋਇਆ, ਉਹਨੇ ਇਹਨੂੰ ਉਂਗਲਾਂ ਲਾਈਆਂ ਸੀ, ਹੋਰ ਕੋਈ ਗੱਲ ਨਹੀਂ। ਇਹਨਾਂ ਨੂੰ ਸਵਾਹ ਦਾ ਪਤਾ ਸੀ, ਦੋਵੇਂ ਉੱਲੂ ਦੇ ਉੱਲੂ, ਕੱਖ ਨਹੀਂ ਪਤਾ। ਪੁੱਤ ਵੇਖ ਲੈ ਗੰਦੇ ਪਾਣੀ 'ਚ ਹੱਥ ਮਾਰਨ ਡਿਆ ਤੇ ਫਿਰ ਤੇਰੀ ਮਾਂ ਨੇ ਆਖਣਾ ਵੀ ਉਹਨੇ ਵੇਖਿਆ ਹੀ ਨਹੀਂਗਾ।
ਆਹੋ, ਇਹ ਤੇ ਹੈਗਾ ਹੀ।
ਨਾ ਕਰ। ਤੇ ਹੈ ਇਹ ਦੋਵੇਂ ਉੱਲੂ ਦੇ ਉੱਲੂ ਹੀ, ਹੋਰ ਗੱਲ ਕੋਈ ਨਹੀਂ।
ਆਹ, ਹੋਰ ਗੱਲ ਥੋੜਾ ਨਾ ਕੋਈ ਵੀ ਹੈਗੀ ਇਹਨਾਂ ਵਿੱਚ, ਕੋਈ ਵੀ ਹੈਗੀ ਇਹੋ ਜਿਹੀ ਗੱਲ।
ਆਹੋ ਤੇ ਕੋਈ ਗੱਲ ਨਹੀਂ, ਤੁਸੀਂ ਨਾ ਇਸ ਗੱਲ ਦੀ ਚਿੰਤਾ ਕਰਿਆ ਕਰੋ। ਮੈਂ ਪਹਿਲਾਂ ਤੁਹਾਡੇ ਨਾਲ ਜਿੱਦ ਕਰਦੀ ਹਾਂ, ਉਹ ਨਾਨੂ ਵਾਲਾ ਸਾਰਾ ਸੈਟਲਮੈਂਟ ਵਧੀਆ ਵਾ।
ਆਹੋ, ਵਧੀਆ ਵਾ, ਸਗੋਂ ਚੰਗਾ ਹੋਇਆ।
ਆਹੋ।
ਚੱਲਦੇ ਆ ਹੁਣ, ਮੈਂ ਵੇਖਣਾ ਵਾ ਜੇ ਅੱਜ ਭਲਕ ਬਣਿਆ ਜਗਾੜਮੈਂਟ ਤੇ ਫਿਰ ਵੇਖਨੇ ਆ, ਚੱਲਦੇ ਆ ਨਾ ਉਹ ਤੇ ਫਿਰ
ਮੈਂ ਨਾ ਮੰਮੀ ਨੂੰ ਵੀ ਫੋਨ ਲਾਉਣ ਲੱਗੀ ਸੀ, ਮੈਂ ਕਿਹਾ ਮੰਮੀ ਨੂੰ ਫੋਨ ਲਾਉਣੀ ਆ ਤੇ ਗੱਲ ਕਰਦੀ ਮੰਮੀ ਦੇ ਨਾਲ ਵੀ ਆ ਜਾ ਤੇ ਵੇਖ ਵੂਖ ਆਈਏ ਫੇਰ ਨਹੀਂ ਤੇ।
ਇੱਕ ਵਾਰੀ।
ਆਹੋ ਤੇ ਜਾਂ ਉਹਨੂੰ ਸੱਦ ਕੇ ਸਲਾਹ ਕਰਦੀ ਆ ਵੀ ਆਪਣੇ ਘਰ ਗੱਲ ਮੁੰਡੇ ਨਾਲ ਕੀਤੀ ਕਿ ਨਹੀਂ ਕੀਤੀ ਵੀਰ ਦੇ ਨਾਲ। ਵੇਖ ਲਾ ਯਾਰ, ਇਹਨੇ ਡਿੱਗਣਾ ਨਾਲੇ ਉਹ ਗੱਲ ਸੱਟ ਲਵਾਊਗਾ, ਨਾਲੇ ਮੈਨੂੰ ਗੱਲਾਂ ਕਰਵਾਊਗਾ। ਤੁਸੀਂ ਆਨੇ ਫੇਰ ਆਖਿਆ ਨਾ ਕਰ ਕੁਛ।
ਉਹ ਚੱਲ ਕੋਈ ਨਹੀਂ ਆ, ਨਿਆਣਾ ਵਾ ਕੋਈ,
ਆ ਵੇਖ ਲੈ ਜਿੰਨਾ ਚਿਰ ਮੈਂ ਕੌੜੀ ਹੋ ਕੇ ਬੋਲੀ ਤੇ ਹੁਣ ਨਿਕਲਿਆ ਇੱਥੋਂ।
ਉਹ ਨਿਆਣਾ ਵਾ, ਖੇਡਦਾ ਫਿਰਦਾ ਹੁੰਦਾ, ਚੱਲ ਕੋਈ ਨੀ।
ਨਿਆਣਾ ਤੇ ਹੈਗਾ, ਮੈਨੂੰ ਕਿਹੜਾ ਪਿਆਰ ਨਹੀਂ ਆਉਂਦਾ, ਪਰ ਜਿੰਨਾ ਚਿਰ ਝਿੜਕੋ ਨਾ ਨਿਆਣੇ ਨੂੰ।
ਆਹੋ,
ਹੈਂ ਮੰਮੀ ਨੂੰ ਫੋਨ ਕਰਾਂ ਫਿਰ ਮੈਂ?
ਮੰਮੀ ਨੂੰ
ਆਹੋ।
ਚੱਲ ਕੋਈ ਗੱਲ ਨਹੀਂ, ਵੇਖ ਲੈਂਦੇ ਆ, ਕਰ ਲੈਂਦੇ ਗੱਲ।
ਰੁਪਿੰਦਰ ਦਾ ਮੈਨੂੰ ਫੋਨ ਹੀ ਕੋਈ ਨਹੀਂ ਆਇਆ, ਆਂਦੀ ਸੀ, ਦੀਦੀ ਮੈਂ ਫੋਨ ਕਰੂੰਗੀ ਫੋਨ ਕਰੂੰਗੀ, ਮੁੜ ਕੇ ਫੋਨ ਹੀ ਕੋਈ ਨਹੀਂ ਆਇਆ ਤੇ ਮੰਮੀ ਨਹੀਂ ਲਾਇਆ ਫੋਨ। ਮੈਂ ਕਿਹਾ ਇੱਕ ਤੇ ਘਰ ਦੇ ਵਿੱਚ ਕਲੇ ਪਈ ਰਹਿੰਦੀ ਆ, ਇਹ ਫੋਨ ਲਾ ਕੇ ਬਹਿ ਰਹਿੰਦੀ, ਫੋਨ ਲਾ ਕੇ ਬਹਿ ਰਹਿੰਦੀ। ਜੇ ਮੈਂ ਨਹੀਂ ਕੀਤਾ ਤੇ ਫੋਨ ਉਹਦਾ ਵੀ ਨਹੀਂ ਮੈਨੂੰ ਆਇਆ ਕੋਈ ਵੀ।
ਉਦਾਂ ਹੀ ਕੰਮ ਕਾਰ 'ਚ ਬਿਜੀ ਹੋਣੀ ਆ।
ਓਹੋ ਬਿਜੀ ਤੇ ਹੈਗੀ ਆ, ਪਰ ਮੈਂ ਵੀ ਤਾਂ ਗਾੜੀਆਂ ਕਿਹੜਾ ਗੱਲਾਂ ਨਾਲ ਲੱਗੀ ਹਾਂ ਬਹੁਤੀਆਂ ਕਰਨ।
ਆਹੋ, ਚੱਲ ਕੋਈ ਗੱਲ ਨਹੀਂ ਆ, ਕਰਨੀ ਤੂੰ ਕਰਨੀ ਅੱਜ ਫੋਨ।
ਆ ਪਤਾ ਨਹੀਂ ਸਬਜ਼ੀ ਸੁਬਜੀ ਧਰੀ ਚੌਂਕੇ 'ਚ ਸਮੈਲ ਜੀ ਆਉਣ ਡਈ ਆ, ਥੱਲੇ ਥੱਲੇ ਹੀ ਨਾ ਲੱਗਦੀ ਹੋਵੇ।
ਆਹ, ਪਤਾ ਨਹੀਂ, ਵੇਖ ਲੈ ਫਿਰ, ਚੱਲ ਕੋਈ ਗੱਲ ਨਹੀਂ। ਆਹੋ, ਤਾਂ ਵੇਖ ਲੈ, ਕੋਈ ਗੱਲ ਨਹੀਂ, ਜੇ ਜਾਣਾ ਹੋਊਗਾ ਤੇ।
ਹੂੰ ਤੂੰ ਇਹਨਾਂ ਦੇ ਮੂੰਹ ਦੀ ਨਾ ਟੈਨਸ਼ਨ ਲਿਆ ਕਰ, ਬਣਾਉਂਦੇ ਤੇ ਬਣਾਉਂਦੇ ਰਹਿਣ।
ਨਹੀਂ, ਮੈਂ ਤਾਂ ਹੀ ਟੈਨਸ਼ਨ ਲੈਂਦਾ ਪਰ ਉਹ।
ਮੰਮੀ ਸਾਡੇ ਨਾਲ ਆ ਨਾ, ਕਿਸੇ ਗੱਲ ਦੀ ਪਰਵਾਹ ਹੀ ਨਹੀਂ, ਚਿੰਤਾ ਹੀ ਨਹੀਂ ਕਰਨੀ।
ਆਹੋ, ਮੰਮੀ ਤੇ ਹੈਗੀ ਨਾਲ ਆਪਣੇ। ਚੱਲ ਕੋਈ ਨਹੀਂ, ਵੇਖਦੇ।
ਮੈਂ ਵੇਖਾਂ ਭਲਾ ਉਹਨੇ ਰਸੋਈ 'ਚ ਭਾਵੇਂ ਕੁਛ ਧਰਿਆ ਹੋਏ। ਵੇਖ ਲਾ, ਤੈਨੂੰ ਹੁਣੇ ਹਟਾਇਆ ਸੀ ਤੇ ਤਾਏ ਤੇਰੇ ਦੇ ਸਾਹਮਣੇ ਮੈਂ ਕੁਛ ਆਖਿਆ ਨਹੀਂ, ਚਪੇੜ ਮਾਰਨੀ ਮੂੰਹ ਤੇ ਤੇਰਾ ਵੱਟ ਕੇ ਮੈਂ। ਆ ਕੀ ਹਾਲ ਕਰੀ ਜਾਂਦਾ? ਸਫਾਈ ਮੁੜ ਕੇ ਕਿੰਨੇ ਕਰਨੀ ਆ? ਵੇ ਬੋਲਦਾ ਨਹੀਂ, ਸਫਾਈ ਕਿੰਨੇ ਕਰਨੀ ਮੁੜ ਕੇ ਫਿਰ?
ਆਹੋ, ਮਾਰ ਲਓ ਉਹਦੇ ਚਪੇੜ, ਕਦੀ ਮਾਂ ਦੇ ਮਾਰ ਲਿਆ ਤੇ ਕਦੀ ਪੁੱਤ ਦੇ ਮਾਰ ਲਿਆ, ਬਸ ਤੁਹਾਡਾ ਹੀ ਹੱਥ ਵੱਧ ਗਿਆ ਵਾ ਹੁਣ।
ਮਾਂ ਦੇ ਮਾਰ ਲੀਆਂ। ਉਹ ਗਾੜੀ ਵੇਖੇ ਟਿੱਡਾ ਜਿਹੜੇ ਸਿਖਾਉਣ ਡਈ ਉਹਨੂੰ, ਸਾਰਾ ਕੁਝ ਸਿਖਾਉਣ ਡਈ, ਉਹਨੇ ਵੀ ਗਾੜੀ ਏਦਾਂ ਚਪੇੜ ਕੀਤੀ।
ਤੇ ਵੱਡਿਆਂ ਵੱਲ ਵੇਖ ਕੇ ਹੀ ਉਹਨੇ ਸਿੱਖਣਾ, ਜਿੱਦਾਂ ਤੁਸੀਂ ਉਹਨੂੰ ਸਿਖਾ ਲੈਂਦੇ, ਉਹਨੇ ਉਹੀ ਕੁਝ ਸਿੱਖਣਾ, ਉਹੀ ਸਿੱਖਣਾ।
ਵੇਖ ਮਾਸਾ ਵੀ ਜਿੰਨਾ ਅਕਲ ਕਰ ਕੁਛ, ਉਹਨੂੰ ਸਮਝਾਉਣ ਹੀ ਡਈ ਆ ਕੁਛ ਵੀ ਤੂੰ ਗਮਲੇ 'ਚ ਹੱਥ ਮਾਰਨ ਡਿਆ, ਮਿੱਟੀ ਗੰਦੀ ਦੇ ਵਿੱਚ ਹੱਥ ਮਾਰਨ ਡਿਆ, ਜਾਂ ਵਿਗਾੜ ਜਿੰਨਾ ਵਿਗਾੜਿਆ ਜਾਂਦਾ ਈ ਪਿਓ ਨੂੰ।
ਕੋਈ ਨੀ, ਨਿਆਣਾ ਜਿੰਨਾ ਚਿਰ ਖੇਡੇ ਨਾ ਮਿੱਟੀ 'ਚ ਵਾਧਾ ਫੁੱਲਦਾ ਨਹੀਂ ਆ, ਆਪੇ ਖੇਡ ਲੈਂਦੇ ਮਿੱਟੀ 'ਚ, ਨਵਾਲ ਦੂ, ਨਹਾਉਣ ਵਾਲਾ ਹੀ ਆ।
ਬਸ ਆ ਗਿੱਲੀ ਮਿੱਟੀ ਤੇ ਗਮਲੇ ਦੀ ਮਿੱਟੀ ਨਹੀਂ ਤੇ ਉਹਨੇ ਖੇਡਣਾ, ਉਦਾਂ ਤੇ ਖੇਡਦਾ ਹੀ ਨਹੀਂ ਕਿਤੇ।
ਆਹੋ, ਤੇ ਤੁਸੀਂ ਚਪੇੜਾਂ ਰੱਖ ਲਓ, ਤੁਹਾਨੂੰ ਨੀ ਪਿਆਰ ਨਾਲ ਸਮਝਾਉਣਾ ਆਉਂਦਾ? ਤੁਸੀਂ ਵੀ ਸਮਝਾ ਲਓ ਪਿਆਰ ਨਾਲ।
ਨਹੀਂ ਜਾ ਗਾ ਕੰਮ ਕਰ ਜਾ ਕੇ।
ਮੈਂ ਤੇ ਕੰਮ ਕਰਦੀ, ਪਰ ਤੁਸੀਂ ਕੰਮ ਕਰਦੀ ਰਹਿਣ ਦਿੰਦੇ ਜੇ ਮੈਨੂੰ?
ਨਹੀਂ ਤੇ ਤੂੰ ਕਿੱਦਾਂ ਮੇਰੇ ਮਗਰੇ ਤੁਰੀ ਆਉਣੀ? ਤੂੰ ਮੇਰੇ ਕਮਰੇ 'ਚ ਆਈ ਤੇ ਆਈ ਕਿੱਦਾਂ?
ਤੁਹਾਡਾ ਤੇ ਕੱਲਿਆਂ ਦਾ ਘਰ ਵਾ ਸਾਰਾ ਕੁਛ, ਇੱਕ ਤੁਸੀਂ ਬਾਹਰ ਖਰੀਦਿਆ, ਇੱਕ ਤੁਸੀਂ ਆਹ ਬਣਾ ਲਓ। ਤਾਂ ਹੀ ਘਰਾਂ ਜੋਗੇ ਰਹਿ ਗਏ ਆਪਾਂ, ਸਾਡਾ ਤੇ ਘਰ ਕੋਈ ਨਾ ਹੋਇਆ।
ਖਰੀਦਿਆ ਹੀ ਬਾਹਰ, ਲਾ ਲਾ ਜ਼ੋਰ, ਖਰੀਦਿਆ ਹੀ। ਜੇ ਤੂੰ ਕਹਿੰਦੀ ਤੇ ਖਰੀਦਿਆ ਹੀ ਸਹੀ, ਲਾ ਲਾ ਜ਼ੋਰ।
ਮੈਂ ਕਹਿੰਨੀ ਕਿਉਂ ਤੁਸੀਂ ਖਰੀਦਿਆ ਵਾ?
ਆਹੋ, ਜਾ ਲਾ ਲਾ ਜ਼ੋਰ, ਜਾ ਵੇਖ ਲੈ ਜਿੱਥੇ ਵੇਖਣਾ ਈ, ਜਾ ਚਲੀ ਜਾ।
ਕੋਈ ਨੀ, ਇਕੱਠੇ ਕਰਨ ਦੇ ਪ੍ਰੂਫ, ਹੁਣ ਪ੍ਰੂਫਾਂ ਸਮੇਤ ਗੱਲ ਹੋਊਗੀ।
ਜਾ ਪ੍ਰੂਫ ਇਕੱਠੇ ਕਰ ਲਾ ਜਿੱਥੋਂ ਲਿਆਉਣੇ, ਜਾ ਲੈ ਆ। ਫਿਰ ਮੈਂ ਵੀ ਤੈਨੂੰ ਆਨੀ, ਜਾ ਲਿਆ ਕੇ ਵਿਖਾ ਮੈਨੂੰ। ਲੈ ਮੈਂ ਹਿੱਕ ਤੇ ਹੱਥ ਮਾਰਦੀ, ਜਾ ਲਿਆ ਕੇ ਵਿਖਾ ਮੈਨੂੰ।
ਬਸ ਤੁਸੀਂ ਮੈਂ ਕਿ ਇਹੀ ਹਿੱਕ ਦੇ ਹੱਥ ਉਦੋਂ ਮਾਰੇ ਜਦੋਂ ਪ੍ਰੂਫ ਆਉਣਗੇ, ਇੱਕ ਅੱਧਾ ਦਿਨ ਰੁਕ ਜਾਓ ਬਸ।
ਜਾ ਲਿਆ ਜਾ ਕੇ, ਮੈਂ ਤਾਂ ਤੈਨੂੰ ਆਨੀ ਆ, ਵੇਲਾ ਕਿਹੜਾ ਵੇਹਨੀ ਆ, ਜਾ ਛੇਤੀ ਜਾ ਕੇ ਲਿਆ।
ਤੁਸੀਂ ਕਿਹਾ, ਮੈਂ ਕਿਹਾ ਆਪੇ ਦੰਦਾਂ ਥੱਲੇ ਜੀਭ ਲੈ ਲਓ ਹੁਣ ਬਸ।
ਮੈਂ ਦੰਦਾਂ ਥੱਲੇ ਜੀਭ ਲਈ ਲਈ। ਤੂੰ ਆਪਣੀ ਸੋਚ ਵਿਚਾਰ ਕਰ, ਜੇ ਕੱਖ ਨਾ ਨਾ ਨਿਕਲਿਆ ਤੇ ਸੁੱਖ ਵੇਖੀ ਤੇਰਾ ਮੈਂ ਹਾਲ ਕੀ ਬਣਾਉ।
ਜਦੋਂ ਮੈਂ ਤੇ ਜੇ ਸਾਰਾ ਕੁਝ ਨਿਕਲ ਗਿਆ ਨਾ, ਫਿਰ ਤੁਸੀਂ ਆਪਣਾ ਹਾਲ ਵੇਖ ਲਿਓ। ਜਦੋਂ ਮਛਲੀ ਦਾ ਕਹਿੰਦੇ ਨਾ ਅੰਤ ਆਉਂਦਾ, ਉਹ ਤੜਫਦੀ ਆ, ਤੁਹਾਡਾ ਵੀ ਉਹੀ ਹਾਲ ਵਾ।
ਹੈ ਹੀ ਕੁਛ ਨਹੀਂ, ਹੈ ਹੀ ਕੁਛ ਨਹੀਂ।
ਬਸ ਤੁਸੀਂ ਤੇ ਇਹੀ ਕਹਿਣਾ।
ਮੈਂ ਕਾਹਤੋਂ ਡਰਾਂ? ਜੇ ਮੈਂ ਕੁਛ ਲਿਆ ਹੋਵੇ, ਕੁਛ ਖਰੀਦਿਆ ਹੋਵੇ, ਮੇਰੇ ਨਾਂ ਹੋਵੇ, ਫਿਰ ਤੇ ਮੈਨੂੰ ਡਰਨ ਦੀ ਲੋੜ ਹੈ। ਮੈਨੂੰ ਡਰਨ ਦੀ ਲੋੜ ਕੋਈ ਨਹੀਂ।
ਕਿਹਦੇ ਨਾਂ ਕਿੰਨੇ ਲਿਆ, ਸਾਰਾ ਕੁਝ ਪਤਾ ਲੱਗ ਜੂ, ਬਸ ਤੁਸੀਂ ਤੇ ਥੋੜਾ ਜਿਹਾ ਸਬਰ ਰੱਖ ਲਓ।
ਤੈਨੂੰ ਮੈਂ ਨੀ ਚੁੱਪ ਕਰਕੇ ਤੇ ਤਿੱਤ ਹੋ ਜਾਈ।
ਤੇ ਖਬਰਦਾਰ ਜੇ ਤੁਸੀਂ ਮੇਰੇ ਮੁੰਡੇ ਨਾਲ ਵੀ ਕੋਈ ਗੱਲ ਕੀਤੀ ਤੇ।
ਜੇ ਉਹ ਕਰੂਗਾ ਤੇ ਮੈਂ ਫਿਰ ਆਖਣਾ ਹੀ ਆਖਣਾ ਹੀ।
ਤੇ ਕੀ ਗੱਲ, ਉਹ ਘਰ ਉਹਦਾ ਨਹੀਂ? ਉਹ ਗਮਲੇ ਨਾਲ ਖੇਡਣ ਡਿਆ।
ਗਮਲਿਆਂ ਨਾਲ ਖੇਡਣ ਡਿਆ ਖੇਡੇ, ਜਿੱਥੇ ਮੈਂ ਸਾਫ ਸਫਾਈ ਕੀਤੀ ਹੋਈ ਉੱਥੇ ਹੱਥ ਮਾਰਿਆ।
ਹਾਂ, ਬਹੁਤ ਤੁਹਾਡੀ ਸਾਫ ਸਫਾਈ ਦਾ, ਜਾਓ ਜਾ ਕੇ, ਤੁਹਾਡਾ ਅੱਜ ਵੀ ਸਿਰ ਪਾਟਣ ਡਿਆ।
ਮੇਰੇ ਕਮਰੇ 'ਚ ਆ ਗਿਆ, ਜਾ ਕੇ ਤੇ ਸਾਫ ਸਫਾਈ ਕੀਤੀ, ਹੱਥ ਮਾਰਿਆ ਤੇ ਮੈਂ ਚਪੇੜਾ ਮਾਰ ਮਾਰ ਫੰਡ ਦੇਣਾ ਈ।
ਹਾਂ, ਤੇ ਹੁਣ ਹੱਥ ਮੇਰਾ ਵੀ ਕਾਇਮ ਵਾ। ਹਾਂ,
ਜ਼ਿਆਦਾ ਨੀ ਤੇਰਾ ਕਾਇਮ, ਤੋੜ ਦੂੰ ਹੱਥ ਤੇਰਾ ਮੈਂ।
ਤੇ ਮੈਨੂੰ ਵੀ ਤੋੜਨਾ ਆਉਂਦਾ ਵਾ, ਮੈਂ ਵੀ ਤੋੜ ਕੇ ਹੱਥ 'ਚ ਫੜਾਉ, ਨਹੀਂ ਤੇ ਗਲ 'ਚ ਪਾ ਕੇ ਦਊਂਗੀ ਹੁਣ ਪੱਟੀਆਂ ਪਾ ਕੇ। ਰਹਿੰਦੀ ਏਦਾਂ ਵੀ ਨਹੀਂ ਹੁਣ ਚੁੱਪ ਕੀਤੀ ਮੈਂ। ਜਿਹੜਾ ਬੰਦਾ ਚੁੱਪ ਕੀਤਾ ਉਹਨੂੰ ਸ਼ਦਾਈ ਸਮਝਦੇ ਆ ਇਹ।
ਇਹ ਬਾਹਰ ਇਹਨਾਂ ਫੇਰ ਕੋਈ ਰੌਲਾ ਪਾਇਆ ਵਾ।
ਤੁਸੀਂ ਬਸ ਲੰਮੇ ਪਏ ਰਹੋ ਲੱਤ ਤੇ ਲੱਤ ਚੜਾ ਕੇ, ਬਾਹਰ ਕੀ ਬਣ ਡਿਆ ਤੁਹਾਨੂੰ ਕਿਹੜਾ ਕੁਝ ਦੇਖਦਾ ਵਾ?
ਉਹ ਤੇ ਮੈਂ ਸੁਣ ਡਿਆ, ਕਾਹਦਾ ਰੌਲਾ ਪਿਆ ਵਾ?
ਕਾਹਦਾ ਰੌਲਾ ਕੀ ਪਿਆ? ਪਰਸੋਂ ਉਹਨੇ ਮੇਰੇ ਤੇ ਹੱਥ ਚੁੱਕਦਾ ਕੱਲ, ਤੇ ਅੱਜ ਉਹ ਮੁੰਡੇ ਤੇ ਚੁੱਕਣ ਡਈ ਆ।
ਹੈ?
ਆਹੋ।
ਕੌਣ?
ਭਾਬੀ ਤੁਹਾਡੀ, ਹੋਰ ਕੌਣ?
ਤੇ ਤੂੰ ਮਾੜੀ ਲਿੱਸੀ ਆ ਕਿਉਂ?
ਮਾਣੀ ਤੇ ਮੇਰਾ ਕੀ ਕਰਨਾ ਸੀ ਕੱਲੀ ਨੇ? ਉਹ ਦੋ ਜਾਣੀਆਂ, ਮੰਮੀ ਵੀ ਝੱਟ ਆ ਗਈ ਉਹਦੇ ਵੱਲ।
ਢਾਲਾ ਫੜ ਕੇ ਫੇਰ ਗੋਡਾ।
ਤੁਹਾਡਾ ਕੀ ਫੇਰਦਾ? ਉਹ ਤਾਂ ਦੋ ਜਾਣੀਆਂ ਤੇ ਮੈਂ ਕੱਲੀ।
ਤੇ ਤੂੰ ਕੱਲੀ ਦੋਵਾਂ ਜਣੀ ਆ।
ਹਾਂ, ਉਹ ਮੇਰੇ ਪੈਰ ਲੱਗਣ ਦਿੰਦੀਆਂ ਮੰਮੀ ਦੇ ਕਿਤੇ?
ਆਹੋ।
ਮੈਂ ਕਹਿੰਨੀ ਆ ਵੀ ਉਹਦੇ ਵੱਲ ਦੀ, ਮੈਨੂੰ ਤੇ ਝਾੜ ਝਾੜ ਮਾਰਦੀਆਂ ਦੋਵੇਂ ਜਾਣੀਆਂ।
ਤੇ ਤੂੰ ਪੈਰ ਹੀ ਨਾ ਲੱਗਣ ਦੇ ਇਹਨਾਂ ਦੇ।
ਹਾਂ, ਲੱਗਣ ਨਾ ਦੇ।
ਉਹ ਪੈਰ ਕੀ ਲੱਗਣ ਦਿੰਦੀਆਂ, ਤੂੰ ਨਾ ਲੱਗਣ ਦੇ ਇਹਨਾਂ ਦੇ। ਆਹੋ, ਮੰਮੀ ਕਿੱਡੀ ਰਲਾਈ ਨਾਲ ਇਹਨੇ, ਜਿੱਦਾਂ ਮੰਮੀ ਨਾ ਗਏ, ਮੰਮੀ ਡੀਸੀ ਲੱਗੀ ਹੁੰਦੀ ਆ ਸਾਡੇ ਤੇ।
ਮੰਮੀ ਤੇ ਡੀਸੀਆਂ ਤੋਂ ਵੀ ਤਾਂ ਵਾ, ਤੁਸੀਂ ਤਾਂ ਕੀ ਪਤਾ ਹੋਵੇ ਕਿੱਥੇ ਉਹਨੇ। ਹੁਣ ਜਦੋਂ ਮੁੰਡੇ ਨੂੰ ਪਈ ਐ ਚਪੇੜ ਮਾਰਨ, ਉਦੋਂ ਸੁੱਤੇ ਸੀ ਤੁਸੀਂ? ਫੋਨ 'ਚ ਵੜੇ ਰਹਿੰਦੇ ਹਰ ਟਾਈਮ, ਫੋਨ ਫੋਨ ਹੀ ਮੈਂ ਕਿਸੇ ਦਿਨ ਭੰਨ ਦੇਣਾ, ਵੇਖ ਲਿਓ ਤੁਹਾਡਾ।
ਭਾਂਦੇ ਭਾਂਦੇ ਗਲੋਂ ਲੱਥੇ ਵੀ।
ਗਲੋਂ ਲੱਥੇ।
ਆਹੋ।
ਤੁਹਾਨੂੰ ਜਦੋਂ ਘਰ ਬਾਹਰ ਹੀ ਨਹੀਂ ਦੇਖਦਾ। ਮੇਰੀ ਗੱਲ ਸੁਣੋ, ਤੁਹਾਨੂੰ ਜਦੋਂ ਮੈਂ ਕਿਹਾ ਪ੍ਰੂਫ ਲੈ ਕੇ ਆਓ, ਤੁਸੀਂ ਕਿਉਂ ਨਹੀਂ ਜਾਂਦੇ ਲੈਣ?
ਪ੍ਰੂਫ ਲੈ ਕੇ ਆਉਂਗਾ ਕੱਲ। ਵੇਖ ਇਹਦੀ ਕਰਤੂਤ ਨਹੀਂ ਵੇਖੀ, ਪੌੜੀਆਂ ਤੋਂ ਉਤਰਦੇ ਕਿੱਡੀਆਂ ਮੇਰੇ ਲੱਖਾਂ ਕੱਢੀਆਂ ਹੈ, ਜਿੱਡੀ ਕਿੱਡੀ ਕਾਰਗਲ ਦੀ ਲੜਾਈ ਲੜੀ ਆ ਇਹਦੇ ਨਾਲ ਮੈਂ ਹੈ। ਅੱਖਾਂ ਕੱਢਦਾ
ਮੈਂ ਤੇ ਕਿਹਾ
ਕੀ ਆਖਣ ਡਿਆ ਮੰਮੀ ਡੀਸੀ ਲੱਗੀ?
ਅੱਗਿਓਂ।
ਹਾਂ ਲੱਗੀ ਹਾਂ, ਦੱਸ ਕੀ ਕਰ ਲੇਗਾ?
ਮੰਮੀ ਤੇ ਨਾ ਕੰਧ ਨਾਲ ਹੀ ਲੱਗੀ ਰਹਿੰਦੀ ਬਸ।
ਤੇ ਲੱਗੀ ਰਹਿ ਫੇਰ ਕੀ, ਮੈਂ ਕੀ ਕਹਿਣ ਡਿਆ?
ਕੰਧ ਨਾਲ ਲੱਗੀ ਰਹੀ ਨਾ, ਇਹਦੇ ਇੰਨੇ ਕੰਨ ਭਰਿਆ ਕਰ, ਕੰਨ ਕਰ ਭਰ ਭਰ ਕੇ ਹੀ ਬੇੜਾ ਗਰਕ ਕਰਦੇ ਲੱਗੀ ਘਰ ਦਾ ਤੂੰ।
ਆਹੋ, ਕੰਨ ਨਾ ਆਏ ਮੇਰੇ, ਕਿੱਡਾ ਰਾਸ਼ਨ ਭੰਡਾਰ ਆ, ਕੰਨ ਨਾ ਭਰਿਆ ਕਰ।
ਰਾਸ਼ਨ ਭੰਡਾਰ ਨਹੀਂ ਆ ਤੂੰ ਹੈ ਹੀ ਆ, ਹੈਗਾ ਹੀ ਏਦਾਂ ਦਾ ਔਂਤਰਾ, ਲੋਕਾਂ ਦੇ ਮਗਰ ਲੱਗ ਲੱਗ ਕੇ ਘਰ ਦਾ ਸਤਿਆਨਾਸ਼ ਕਰੀ ਜਾਂਦਾ। ਉਹੋ ਜਿਹੀ ਇਹ ਆ ਸ਼ਰੀਕਾਂ ਦੇ ਲਾਗੇ ਬਹਿ ਬਹਿ ਕੇ ਕਰਨ ਡਈ ਆ।
ਚੰਗਾ। ਆਹੋ ਆਹੋ, ਆਪਾਂ ਹੀ ਕਾਂਡੇ, ਤੁਸੀਂ ਨਹੀਂ ਕਾਂਡੇ।
ਸ਼ਰੀਕ
ਮੰਮੀ ਗੱਲ ਸੁਣ,
ਲੈ ਜਾਓ, ਲੈ ਜਾਓ ਇਹਨੂੰ ਫੜ ਕੇ।
ਸ਼ਰੀਕਾਂ ਦੇ ਲਾਗੇ ਬੈਠੀ ਪਈ।
ਆਹੋ।
ਮੇਰੀ ਗੱਲ ਸੁਣ, ਇਹਨਾਂ ਨਾਲ ਨਾ ਸਿਰ ਖਪਾਏ ਦਾ ਕੋਈ ਫਾਇਦਾ ਹੈ ਨਹੀਂ। ਤੁਹਾਨੂੰ ਮੈਂ ਤਾਂ ਲਿਆਈ ਫੜ ਕੇ, ਐਵੇਂ ਕੋਈ ਗੱਲ ਵੱਡੀ ਵੱਡੀ ਹੋਊਗੀ। ਹੁਣ ਸਾਬੀ ਤੇ ਬੇਵਕੂਫ ਆ, ਸਾਬੀ ਮੂੰਹੋਂ ਗੱਲਾਂ ਕੱਢਦਾ, ਜਨਾਨੀ ਮਗਰ ਤੁੱਲ ਗਿਆ ਪੂਰਾ। ਤੇ ਮੰਮੀ ਆਪਾਂ ਨੂੰ ਅਕਲ ਤੋਂ ਕੰਮ ਲੈਣਾ ਚਾਹੀਦਾ।
ਅੱਜ ਕੱਲ ਤਾਂ ਤੇ ਪੁੱਤ ਕੰਮ ਲੈਣਾ ਚਾਹੀਦਾ, ਜੇ ਇੰਨੀ ਕੁ ਨਾ ਇਹਨਾਂ ਦੀ ਹੋਵੇ ਨਾ, ਇਹ ਤਾਂ ਸਾਡੇ ਸਿਰ ਤੇ ਚੜ ਜਾਣ।
ਮੰਮੀ ਆਪਾਂ ਲੜਾਈ ਨੂੰ ਠੰਡਿਆਂ ਪੈ ਗਏ, ਲੜਾਈ ਬਹੁਤ ਆਪਣੇ ਘਰ ਵੱਧਦੀ ਜਾਂਦੀ ਆ। ਉਹ ਜਿਹੜੀ ਉਹ ਤੇ ਹਰਾਮਜ਼ਾਦੀ ਉਤਰਦੀ ਨਹੀਂ ਇਸ ਗੱਲ ਤੋਂ, ਉਹਨੇ ਤੇ ਇੱਕੋ ਗੱਲ ਫੜੀ ਆ ਬਸ, ਜਿਹੜੀਆਂ ਬੇਈਮਾਨੀਆਂ ਕੀਤੀਆਂ, ਜਿਹੜਾ ਖਰੀਦਿਆ ਜਿਹੜਾ ਖਰੀਦਿਆ, ਆਹ ਗੱਲ ਹੋਣ ਡਈ।
ਕੀਤੀਆਂ ਤੇ ਨਹੀਂ, ਫਿਰ ਕਰਕੇ ਦੱਸਾਂਗੇ ਫਿਰ ਇਹਨੂੰ।
ਦਿਨ ਰਾਤ ਦੀ ਮੰਮੀ ਇਹੋ ਹੀ ਰੱਟ ਲੱਗੀ ਆ, ਮੈਂ ਤੇ ਸੁਣ ਸੁਣ ਮੇਰੇ ਤੇ ਕੰਨ ਥੱਕ ਗਏ ਆ, ਮੈਂ ਤੇ ਅੱਕ ਗਈ ਆ। ਮੰਮੀ ਜੇ ਤੁਸੀਂ ਆਖੋ ਤੇ ਮੈਂ 4 ਕੁ ਦਿਨ ਆਪਣੇ ਪੇਕੇ ਨਾ ਚਲੀ ਜਾ।
ਕਿਉਂ ਇਹਨਾਂ ਤੋਂ ਡਰਦੀ ਚੱਲ ਜਾਣਾ? ਫੇਰ ਪਤਾ ਕੀ ਕਹਿਣਾ ਵਾ?
ਹਾਂ।
ਨੋ ਡਰਦੀ।
ਬੈਠੇ ਤਾਂ ਆਪਾਂ ਬੰਦੇ ਮੈਂ ਆਪਣੇ ਲਾਗੇ ਆ, ਸ਼ਰੀਕਾਂ ਵਾਲੀ ਤੇ ਇਹ ਕਰਨ ਡਈ ਮੰਮੀ ਸਾਡੇ ਨਾਲ।
ਵੇਖ ਪੱਟੀਆਂ ਪੜਾਈਆਂ ਹੀ ਇਹਨੂੰ ਸਾਰੀਆਂ ਮੰਮੀ ਤੇ ਨਾ, ਜਿੱਦਾਂ ਨਾ ਇੱਥੇ ਕਾਲਾ ਇਲਮ ਕਰਾਇਆ ਹੁੰਦਾ ਇਹਨਾਂ ਨੇ।
ਹਮ। ਉਹ ਤਾਂ ਏਦਾਂ ਕਹਿੰਦੀ, ਜੇ ਉਹ ਕਹਿ ਦਿੰਦੀ ਮੰਮੀ ਨੂੰ ਧੁੱਪੇ ਖਲੋ ਜਾ, ਮੰਮੀ ਧੁੱਪੇ ਖਲੋ ਜਾਂਦੀ। ਜੇ ਮੰਮੀ ਨੂੰ ਕਹਿੰਦੀ ਛਾਵੇਂ ਆ ਜਾ, ਮੰਮੀ ਛਾਵੇਂ ਆ ਜਾਂਦੀ ਆ।
ਛਾਵੇਂ ਧੁੱਪੇ ਆ ਜਾਂਦੀ। ਉਹ ਗੱਲ ਇਹਨੇ ਸਾਰਾ ਸਾਨੂੰ ਇੱਥੋਂ ਵੇਖ ਲਈ ਆ ਵੀ ਘਰ ਇਹਨਾਂ ਦੇ ਨਾਂ ਲਿਖਣਾ ਹੀ ਇਹਨੇ।
ਤੇ ਸਾਡੇ ਘਰ ਚ ਇੰਨਾ ਸ਼ਰੀਕਾ ਕਿਉਂ ਪੈਣ ਡਿਆ ਵਾ? ਮੰਮੀ ਦੀ ਵਜ੍ਹਾ ਕਰਕੇ। ਜੇ ਮੰਮੀ ਆਪੋ ਆਪਣੀ ਥਾਂ ਨੂੰ ਸਾਰਿਆਂ ਨੂੰ ਰੱਖੇ ਤੇ ਕਦੀ ਵੀ ਨਾ ਇਹੋ ਜਿਹਾ ਕੰਮ ਹੋਵੇ।
ਹਾਂ।
ਮੈਂ ਤੇ ਕਹਿਣ ਡਿਆ ਵੀ ਆ ਵੀ ਘਰ ਇਹਨੇ ਇਹਨਾਂ ਨੂੰ ਦੇ ਦੇਣਾ ਲਿਖ ਕੇ, ਸਾਨੂੰ ਕਹਿਣਾ ਤੁਸੀਂ ਬਾਹਰ ਕੁੱਲੀ ਪਾ ਲਓ।
ਤੇ ਇਹੀ ਕੁਛ ਹੋਣਾ ਸਾਡੇ ਨਾਲ ਗਾਂਹ ਜਾ ਕੇ, ਜਦੋਂ ਮੰਮੀ ਸਾਡੀ ਸੁਣਦੀ ਨਹੀਂ, ਗਿਣਦੀ ਨਹੀਂ ਆ, ਤੇ ਇਹੀ ਕੁਛ ਕਰਨਾ ਗਾਂਹ ਜਾ ਕੇ।
ਮੇਰਾ ਤੇ ਜੀ ਕਰਦਾ ਵੀ ਇਹ ਘਰ ਆਉਂਦਾ ਨਾ, ਕਿਸੇ ਨਾ ਕਿਸੇ ਤਰ੍ਹਾਂ ਲਵਾਂ ਪੰਗਾ ਤੇ ਇਹਦੇ ਸਿਰ 'ਚ ਟੁੱਟ ਮਾਰ ਕੇ ਮਾਰਦਾ ਪਰਾਂ। ਕਿਹੜੀ ਗੱਲ ਆ?
ਆਹੋ, ਤੇ ਤੁਸੀਂ ਮੁੜ ਕੇ ਜੇਲੇ ਚਲ ਜਾਓ।
ਆਹੋ, ਤੇ ਕੱਟ ਲੂੰ ਜਿਹੜੇ 5-7 ਸਾਲ, ਫਿਰ ਕੀ ਆ?
ਆਹੋ, ਤੇ ਆਪਾਂ ਮਾਂ ਪੁੱਤ ਰੁੱਲ ਜਾਈਏ ਇੱਥੇ, ਸਾਨੂੰ ਤੁਹਾਡੇ ਮਗਰੋਂ ਮੰਮੀ ਕੱਢ ਦੇ।
ਇਹੋ ਤੇ ਗੱਲ ਮਾਰਦੀ ਆ ਅਸਲ 'ਚ ਮੈਨੂੰ ਮੁੰਡੇ ਦਾ ਹੀ ਮੋਹ ਮਾਰਦਾ ਹੀ ਉਹ ਵੀ ਆ ਫੇਰ ਲੋਕਾਂ ਜੋਗਾ ਰਹਿ ਜਾਣਾ ਇਹਨੇ।
ਹਾਂ। ਬੈਠੇ ਰਹੋ ਚੁੱਪ ਕਰਕੇ, ਪ੍ਰੂਫ ਲਿਆਓ ਤੇ ਮੰਮੀ ਨੂੰ ਪ੍ਰੂਫ ਵਿਖਾਈਏ।
ਪ੍ਰੂਫ ਨਾਲ ਵੀ ਹਲੇ ਵੇਖੀ ਤੂੰ ਕਿੱਦਾਂ ਡਾਂਗ ਸੋਟਾ ਖੜਕਦਾ ਜਦੋਂ ਪ੍ਰੂਫ ਆ ਗਏ।
ਉਹ ਤੇ ਫਿਰ ਖੜਕਣਾ ਹੀ ਆ।
ਗੱਲ ਤੇ ਉਹਨੇ ਭਾਵੇਂ ਫੋਨ ਤੇ ਚੰਦਰ ਨੇ ਉਦਾਂ ਹੀ ਕੀਤੀ ਆ, ਪਰ ਗੱਲ ਮੇਰੇ ਦਿਲ ਤੇ ਲੱਗ ਗਈ ਆ। ਗੱਲ 'ਚ ਦਮ ਤੇ ਹੈ। ਨਾ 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 ਰੁਪਿੰਦਰ, ਤੂੰ ਇਹ ਕੰਮ ਨਹੀਂ ਕਰ ਸਕਦੀ ਕਿਸੇ ਨਾਲ ਧੋਖਾ। ਉਹ ਤੇਰੀ ਭੈਣ ਵਾ, ਉਹਨੇ ਆਪੇ ਤੇਰੇ ਨਾਲ ਸਾਰਾ ਕੁਝ ਲਵਾਇਆ ਯਕੀਨ ਕਰਕੇ, ਤੇ ਤੂੰ ਉਹਦੇ ਨਾਲ ਏਦਾਂ ਕਰੇਗੀ? ਨਾ ਨਾ ਰੁਪਿੰਦਰ, ਤੂੰ ਇਹ ਕਰ, ਤੂੰ ਇਹ ਕਰਨਾ ਹੀ ਕਰਨਾ ਵਾ। ਜ਼ਮੀਰ ਜਮੂਰ ਕੁਛ ਨਹੀਂ ਹੁੰਦਾ ਇੱਥੇ, ਸਾਰੀ ਪੈਸੇ ਧੇਲੇ ਦੀ ਗੇਮ ਆ। ਇਹ ਕੋਠੀ ਤੇਰੇ ਨਾਮ ਨਾਲ ਆਪ ਲਾਈ ਆ, ਤੂੰ ਕਿਹੜਾ ਕਿਸੇ ਦਾ ਹੱਕ ਮਾਰਿਆ ਵਾ? ਇਹ ਕੋਠੀ ਤੇਰੀ ਆ ਤੇ ਤੂੰ ਹੀ ਇੱਥੇ ਰਹੇ, ਕੋਈ ਹਿਆ ਵੀ ਹੁੰਦੀ ਆ।
ਸੋਚ ਛੱਡ, ਤੇਰੀ ਤੇਰੀ ਆ,
ਨਾ ਨਾ, ਤੂੰ ਇਹ ਮਾੜਾ ਕਰਮ ਨਹੀਂ ਕਰ ਸਕਦੀ, ਤੇਰੇ ਤੋਂ ਇਹ ਉਮੀਦ ਨਹੀਂ ਆ।
ਏਦਾਂ ਦਾ ਕੰਮ ਕਰੂਗੀ।
ਏਦਾਂ ਨਾ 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 ਨਾ, ਤੂੰ ਇਹ ਕੰਮ ਨਹੀਂ ਕਰਨਾ। ਇਹ ਕੋਠੀ ਤਾਂ ਹੁਣ ਮੇਰੀ ਆ, ਇਹ ਕੋਠੀ ਤੇਰੀ ਆ ਰੁਪਿੰਦਰ ਕੌਰ, ਇਹ ਕੋਠੀ ਦੀ ਤੂੰ ਮਾਲਕ ਵਾ, ਤੇ ਇਹਦੇ ਵਾਸਤੇ ਨਾ ਤੈਨੂੰ ਦਿਮਾਗ ਲਾਉਣਾ ਪੈਣਾ ਵਾ। ਤੈਨੂੰ ਇੱਕ ਨਾ ਖੇਡ ਖੇਡਣੀ ਪੈਣੀ ਆ ਆਪਣੀ ਮਿੱਠੀ ਜ਼ਬਾਨ ਤੇ ਆਪਣੇ ਦਿਮਾਗ ਦੇ ਨਾਲ, ਕਿਉਂਕਿ ਇਹ ਕੋਠੀ ਹੁਣ ਮੇਰੀ ਆ ਤੇ ਮੈਂ ਇਹ ਕੋਠੀ ਦੀ ਮਾਲਕਣ ਵਾਂ। ਇਹ ਕੋਠੀ ਰੁਪਿੰਦਰ ਕੌਰ ਦੀ ਆ, ਰੁਪਿੰਦਰ ਕੌਰ ਦੀ। ਹਾਂ, ਹੁਣ ਬਣੀ ਨਾ ਗੱਲ, ਤੇ ਇਹ ਕੋਠੀ ਤੇ ਮੈਂ ਆਪਣੇ ਹੱਥਾਂ ਚੋਂ ਜਾਣ ਨਹੀਂ ਦੇਣੀ। ਇਹ ਕੋਠੀ ਮੇਰੀ ਆ, ਇੱਕੋ ਹੀ ਗੱਲ ਦਿਮਾਗ 'ਚ, ਇਹ ਕੋਠੀ ਮੇਰੀ ਆ।